ਮੇਰਾ ਨਾਮ ਹਰਵਿੰਦਰ ਸਿੰਘ ਹੀਰਾ।
ਇਹ ਕਿਹੜੀ ਜਗ੍ਹਾ ਖੜੇ ਇਸ ਵਕਤ ਅਸੀਂ?
ਆਪਾਂ ਰਹੀਮਪੁਰ ਨਵੀਂ ਸਬਜ਼ੀ ਮੰਡੀ ਦੇ ਬਿਲਕੁਲ ਸਾਹਮਣੇ।
ਤੇ ਕੀ ਗੱਲਬਾਤ ਹੋਈ ਹੈ ਜੀ, ਛੇ ਦੁਕਾਨਾਂ ਤੇ ਚੋਰੀ ਦੀ ਵਾਰਦਾਤ ਵਾਪਰੀ ਹੈ?
ਇਹ ਜਿੱਦਾਂ ਅੱਜ ਹੀ ਸਾਨੂੰ ਪਤਾ ਲੱਗਾ, ਆਪਾਂ ਜਦੋਂ ਆਪਣੇ ਦੁਕਾਨਾਂ ਦੇ AC on ਕੀਤੇ ਤਾਂ ਪਤਾ ਲੱਗਾ ਕਿ ਇਹਦੇ AC ਨਹੀਂ ਚੱਲੇ, ਘਰਾਂ ਚੋਂ ਲਿਆ ਕੇ ਪੱਖੇ ਅੰਦਰ ਰੱਖ ਲਏ। ਤਾਂ ਥੋੜੀ ਦੇਰ ਬਾਅਦ ਬੱਚਿਆਂ ਨੇ ਦੱਸਿਆ ਕੋਠੇ ਤੇ ਚੜ੍ਹ ਕੇ ਕਿ ਤੁਹਾਡੇ ਜਿਹੜੇ AC ਆ ਉਹ ਸਾਰੇ ਖਿਲਾਰੇ ਹੋਏ ਆ, ਵੀ ਤੁਹਾਡੇ AC ਨਹੀਂ ਕੰਮ ਕਰਨੇ। ਤਾਂ ਜਦੋਂ ਆ ਕੇ ਦੇਖਿਆ ਤੇ 6 ਦੁਕਾਨਾਂ ਦੀ ਸਾਡੀ ਪੂਰੀ ਮਾਰਕੀਟ ਦੇ ਜਿਹੜੀਆਂ ਕਾਪਰ ਦੀਆਂ ਪਾਈਪਾਂ ਆ ਉਹਨਾਂ ਨੂੰ ਕੱਟ ਕੇ ਨਾਲ ਲੈ ਗਏ ਚੋਰ, ਤਾਂ ਇੱਕ ਦੁਕਾਨਦਾਰ ਦੇ AC ਦਾ ਪੂਰਾ ਖਿਲਾਰਾ ਪਾ ਕੇ ਉਹਦਾ ਸਮਾਨ ਵੀ ਅੰਦਰਲਾ ਕੱਢ ਕੇ ਲੈ ਗਏ।
ਠੀਕ ਹੈ। ਕੁੱਲ ਕਿੰਨੀਆਂ ਦੁਕਾਨਾਂ ਤੋਂ ਲੈ ਕੇ ਗਏ ਤੇ ਤਾਰਾਂ ਚੋਰੀ ਕਰਕੇ ਜੀ?
6 ਦੁਕਾਨਾਂ ਤੋਂ ਤਾਰਾਂ ਤੇ ਪਾਈਪਾਂ ਸਮੇਤ ਚੋਰੀ ਕਰਕੇ ਲੈ ਗਏ।
ਤੁਹਾਨੂੰ ਕਦੋਂ ਪਤਾ ਲੱਗਿਆ ਜੀ?
ਸਾਨੂੰ ਅੱਜ ਦੁਪਹਿਰ 3 ਕੁ ਵਜੇ।
ਠੀਕ ਹੈ ਜੀ, ਤੇ ਕਿਸੇ ਤੇ ਸ਼ੱਕ ਵਗੈਰਾ?
ਸ਼ੱਕ police ਨੂੰ ਕੰਪਲੇਂਟ ਕੀਤੀ ਆ, ਦੇਖੋ ਹੁਣ police ਆਪਣੀ ਪੈਰਵਾਈ ਕੀ ਕਰਦੀ ਆ।
ਤੁਹਾਨੂੰ ਤਾਂ ਨਹੀਂ ਕਿਸੇ ਤੇ ਸ਼ੱਕ?
ਸਾਨੂੰ ਹਾਲੇ ਤੱਕ ਤਾਂ ਕਿਸੇ ਦੇ ਉੱਪਰ ਕੋਈ ਸ਼ੱਕ ਨਹੀਂ ਆ।
ਇੱਥੋਂ police ਚੌਂਕੀ ਵੀ ਕੁਝ ਹੀ ਮੀਟਰ ਦੀ ਦੂਰੀ ਤੇ ਆ, ਪਰੰਤੂ ਫਿਰ ਵੀ ਚੋਰਾਂ ਦੇ ਹੌਸਲੇ ਜਿਹੜੇ ਬੁਲੰਦ ਨੇ ਜੀ।
ਜੀ।
ਤੇ ਛੇ ਦੁਕਾਨਾਂ ਦੀਆਂ ਪਾਈਪਾਂ ਵੱਢ ਕੇ ਲੈ ਗਏ, ਕੀ ਕਹਿਣਾ ਚਾਹੁੰਦੇ ਹੋ?
ਇਹ ਸਰ ਮੇਰੇ ਹਿਸਾਬ ਨਾਲ ਤਾਂ ਜਿਹੜਾ ਨਸ਼ਾ ਵੱਧ ਰਿਹਾ ਆ ਚਿੱਟੇ ਦੀ ਓਵਰਡੋਜ਼ ਦੇ ਵਿੱਚ, ਔਰ ਪਹਿਲੀ ਵਾਰ ਇਹ ਸਾਡੀ ਮਾਰਕੀਟ ਦੇ ਵਿੱਚ ਹੋਇਆ। ਆਪਾਂ ਖੁਦ ਚਲੋ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਆ, ਪਰ ਸਾਡੀ ਵੀ ਦੁਕਾਨਾਂ ਦੇ ਉੱਪਰ ਚੋਰੀ ਵੱਜ ਗਈ ਆ। ਇਹਦੀ ਸਾਰਿਆਂ ਦੀ ਜਿਹੜੀ ਦੇਣ ਆ ਇਹ ਚਿੱਟੇ ਦੀ ਦੇਣ ਆ, ਜਿਹਦੇ ਉੱਪਰ ਪੰਜਾਬ ਸਰਕਾਰ ਕੋਈ ਵੀ ਨੱਥ ਨਹੀਂ ਪਾ ਰਹੀ। ਬਸ ਮੀਡੀਆ ਦੇ ਵਿੱਚ ਇੱਕ ਫੋਕੇ ਦਾਅਵੇ ਕੀਤੇ ਜਾ ਰਹੇ ਆ ਕਿ ਆਪਾਂ ਚਿੱਟੇ ਨੂੰ ਬੰਦ ਕਰ ਦਾਂਗੇ। ਆਪ ਲੋਕਾਂ ਦੇ ਘਰਾਂ ਢਾਹ ਕੇ ਵੀ, ਸਿਰਫ ਗਰੀਬਾਂ ਦੇ ਘਰ ਢਾਹ ਕੇ ਇੱਕ ਮਖੌਟਾ ਹੀ ਸਰਕਾਰ ਦਾ ਮੇਰੇ ਹਿਸਾਬ ਨਾਲ ਚੋਰੀਆਂ ਨਾਲ ਸਿੱਧ ਹੋ ਰਿਹਾ ਕਿ ਜਿਹੜਾ ਚੋਰੀਆਂ ਆ ਉਹ ਚਿੱਟੇ ਦੀ ਓਵਰਡੋਜ਼ ਨਾਲ ਹੀ ਹੋ ਰਹੀਆਂ ਜੀ।
ਤੇ ਨੁਕਸਾਨ ਕਿੰਨਾ ਕੁ ਹੋਇਆ ਛੇਆਂ ਦੁਕਾਨਾਂ ਦਾ ਜੀ?
ਛੇਆਂ ਦੁਕਾਨਾਂ ਦਾ ਘੱਟੋ ਘੱਟ ਜੇ 7-8 ਹਜ਼ਾਰ ਵੀ ਲਾਈਏ ਤਾਂ 50,000 ਦੇ ਲਗਭਗ ਸਾਰੀਆਂ ਦੁਕਾਨਾਂ ਦਾ ਨੁਕਸਾਨ ਹੋ ਗਿਆ ਹੋਊਗਾ।
ਤੇ ਕੱਲੀਆਂ ਤਾਰਾਂ ਹੀ ਚੋਰੀ ਕੀਤੀਆਂ, ਦੁਕਾਨਾਂ ਸੇਫ ਨੇ ਜੀ?
ਦੁਕਾਨਾਂ ਸਾਰੀਆਂ ਸੇਫ ਆ, ਜਿਹੜੀਆਂ AC ਨਾਲ ਲੱਗੀਆਂ ਹੁੰਦੀਆਂ ਕਾਪਰ ਦੀਆਂ ਪਾਈਪਾਂ ਆ ਉਹਨਾਂ ਨੂੰ ਚੋਰੀ ਕਰਕੇ ਲੈ ਕੇ ਗਏ ਚੋਰ।
ਕਿਆ ਨਾਮ ਹੈ ਅੰਕਲ ਜੀ ਤੁਹਾਡਾ?
ਓਮ ਪ੍ਰਕਾਸ਼ ਜੀ।
ਓਮ ਪ੍ਰਕਾਸ਼ ਜੀ, ਕਿਸ ਚੀਜ਼ ਦੀ ਦੁਕਾਨ ਹੈ ਤੁਹਾਡੀ?
ਓਮ ਡਿਸਪੋਜ਼ੇਬਲ, ਰਹੀਮਪੁਰ ਸਬਜ਼ੀ ਮੰਡੀ ਦੇ ਬਿਲਕੁਲ ਆਪੋਜ਼ਿਟ।
ਤੇ ਤੁਹਾਡੀ ਦੁਕਾਨ ਤੇ ਕੀ ਵਾਰਦਾਤ ਵਾਪਰੀ ਹੈ?
AC ਦੀ ਤਾਰ ਜਿਹੜੀ ਕਿ ਮੇਨ ਚੱਲਦੀ ਹੈ ਕਾਪਰ ਵਾਲੀ, ਉਹ ਸਾਡੇ ਹਰਵਿੰਦਰ ਜੀ ਨੇ ਦੱਸਿਆ ਵੀ ਇਹ 6 ਦੁਕਾਨਾਂ ਦੀ ਚੋਰੀ ਹੋਈ ਆ। ਜਿਹਲੇ ਇਹ ਕਹਿੰਦੇ ਤੁਹਾਡੀ ਤਾਂ ਨਹੀਂ ਹੋਈ, ਜਿਹਲੇ ਮੈਂ ਆਪਣੀ ਦੇਖੀ ਤੇ ਆਪਣੀ ਵੀ ਤਾਰ ਜਿਹੜੀ ਆ ਬਿਲਕੁਲ ਵੱਢ ਕੇ ਉਹ ਲੈ ਗਏ ਆ। ਇਹ ਮੈਂ ਸਮਝਦਾ ਕਿ ਪੰਜਾਬ police ਔਰ ਪੰਜਾਬ ਸਰਕਾਰ ਦੀ ਨਲਾਇਕੀ ਹੈ, ਜਿੱਥੇ ਕਿ ਅਸੀਂ ਲਗਾਤਾਰ ਦਾਅਵੇ ਕਰ ਰਹੇ ਹਾਂ, ਚਿੱਟੇ ਤੇ ਨੱਥ ਪਾਈ ਹੈ, ਪਿੰਡਾਂ ਦੇ ਵਿੱਚ ਇਕੱਲੇ ਇਕੱਲੇ ਘਰ ਜਾ ਕੇ ਤਲਾਸ਼ੀ ਲਈ ਜਾ ਰਹੀ ਆ, ਲੇਕਿਨ ਅਜਿਹੀਆਂ ਵਾਰਦਾਤਾਂ ਜਿਹੜੀਆਂ ਦਿਨ ਪ੍ਰਤੀ ਦਿਨ ਵੱਧਦੀਆਂ ਜਾ ਰਹੀਆਂ। ਤੇ ਮੈਂ ਇਹ ਬੇਨਤੀ ਕਰਾਂਗਾ ਪੰਜਾਬ ਸਰਕਾਰ ਨੂੰ ਕਿ ਇਹ ਅਜਿਹੀਆਂ ਵਾਰਦਾਤਾਂ ਤੇ ਇਮੀਡੀਏਟ ਜਿਹੜੀ ਉਹ ਨੱਥ ਪਾਈ ਜਾਵੇ, ਨਹੀਂ ਤਾਂ ਇਹ ਇੱਕ ਵਿਸ਼ਾਲ ਰੂਪ ਜਿਹੜਾ ਉਹ ਧਾਰਨ ਕਰੂਗੀ, ਜਿਹੜੀ ਕਿ ਪੰਜਾਬ ਸਰਕਾਰ ਨੂੰ ਆਉਣ ਵਾਲੇ ਸਮੇਂ 'ਚ ਭੁਗਤਣਾ ਪਵੇਗਾ।